ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਗੁਰਪ੍ਰੀਤ ਜੀ, ਕੀ ਮਾਮਲਾ ਆਇਆ ਜਿੱਥੇ ਖੜੇ ਹੋ, ਸਿਹਤ ਵਿਭਾਗ ਦੀ ਟੀਮ ਇੱਥੇ ਆਈ ਹੈ ਦੁਕਾਨ ਦੇ ਉੱਤੇ?
ਮਾਮਲਾ ਇਹ ਹੈ ਜੀ ਕਿ ਮੈਂ ਇਹਨਾਂ ਤੋਂ ਪਿਛਲੇ ਤਕਰੀਬਨ 1.5-2 ਸਾਲ ਤੋਂ ਬੇਕਰੀ ਦਾ ਸਮਾਨ ਲੈ ਰਿਹਾ ਸੀਗਾ ਜੀ, ਤੇ ਇਹਨਾਂ ਨੇ ਮੈਂ 12 ਤਰੀਕ ਇਹਨਾਂ ਤੋਂ ਸਮਾਨ ਲੈ ਗਿਆ ਸੀਗਾ ਬੇਕਰੀ ਦਾ, ਬਿਸਕੁਟ, ਨਮਕੀਨ, ਬ੍ਰੈਡ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਂ ਜਿਹੜਾ ਬੇਕਰੀ ਦਾ ਇਹਨਾਂ ਦਾ ਸਮਾਨ ਲੈ ਕੇ ਬਿਸਕੁਟ ਸੀਗੇ ਜਿਹੜੇ ਜੀ, ਉਹ ਮੈਂ ਤਕਰੀਬਨ 16 ਤਰੀਕ ਰਾਤ ਨੂੰ ਖੋਲੇ, ਤੇ ਉਸ ਤੋਂ ਪਹਿਲੇ ਬ੍ਰੈਡ ਵਗੈਰਾ ਖਾ ਚੁੱਕੇ ਸੀ। 16 ਤਰੀਕ ਰਾਤ ਨੂੰ ਖੋਲੇ, ਬੇਟਾ ਖਾ ਰਿਹਾ ਸੀਗਾ ਬਿਸਕੁਟ, ਠੀਕ ਹੈ ਜੀ। ਉਸਨੇ ਜਦੋਂ ਬਿਸਕੁਟ ਖਾਇਆ ਤਾਂ ਤਕਰੀਬਨ 5-7 ਬਿਸਕੁਟ ਖਾਣ ਤੋਂ ਬਾਅਦ ਇੱਕ ਜਿਹੜਾ ਬਿਸਕੁਟ ਖਾਦਾ, ਉਹਦੇ ਵਿੱਚੋਂ ਧਾਗੇ ਵਰਗੀ, ਵਾਲ ਵਰਗੀ ਜਾਂ ਕਿਹੜਾ ਤਰਲ ਪਦਾਰਥ ਸਾਨੂੰ ਨਹੀਂ ਪਤਾ। ਇਹ ਸਿਹਤ ਵਿਭਾਗ ਦੀ ਟੀਮ ਸਾਰੀ ਦੇਖੇਗੀ ਉਹ ਉਹਨਾਂ ਨੇ ਕੀ ਕਰਨਾ, ਕਿਸ ਤਰ੍ਹਾਂ ਕਰਨਾ। ਪਰ ਮੈਂ ਚਾਹਾਂਗਾ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਤੋਂ ਪਹਿਲੇ ਵੀ ਅਗਰ ਆਪਾਂ ਪਿਛਲੇ 2 ਮਹੀਨੇ ਪਹਿਲੇ, 3 ਮਹੀਨੇ ਪਹਿਲੇ, 4 ਮਹੀਨੇ ਪਹਿਲੇ ਜਾ ਰਹੇ ਹਾਂ, ਬਹੁਤ ਕੁਝ ਵਾਪਰ ਚੁੱਕਿਆ ਹੈ, ਪਰ ਉਸ ਦਾ ਕੋਈ ਕਿਸੇ ਕੋਲ ਪੋਜ਼ਿਟਿਵ ਰਿਪਲਾਈ ਨਹੀਂ ਹੈ, ਚਾਹੇ ਉਹ ਸਿਹਤ ਵਿਭਾਗ ਦੀ ਟੀਮ ਹੈ, ਚਾਹੇ ਕੋਈ ਵੀ ਕਨਸੈਪਟ ਹੈਗਾ। ਅਸੀਂ ਚਾਹੁੰਦੇ ਹਾਂ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਗੱਲ ਦੀ ਕੋਈ ਅਸੀਂ ਗੁੰਜਾਇਸ਼ ਨਹੀਂ ਰੱਖਾਂਗੇ। ਮੇਰਾ ਇਹਨਾਂ ਨਾਲ ਕੋਈ ਕਿਸੇ ਗੱਲ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਸਭ ਕੁਝ ਅਸੀਂ ਚਾਹੁੰਦੇ ਹਾਂ ਸਟ੍ਰੇਟ ਫਾਰਵਰਡ ਹੋਣਾ ਚਾਹੀਦਾ।
ਤੁਸੀਂ ਕੰਪਲੇਂਟ ਪਹਿਲਾਂ ਕਿੱਥੇ ਦੇ ਕੇ ਵੀ ਆਏ ਹੋ?
ਬਿਲਕੁਲ ਜੀ, ਸਿਹਤ ਵਿਭਾਗ ਟੀਮ ਨੂੰ, ਸੀਐਮਓ ਸਾਹਿਬ ਨੂੰ ਕੰਪਲੇਂਟ ਦਿੱਤੀ ਵੀ ਹੈ ਜੀ।
ਜੀ,
ਰਿਟਰਨ ਵੀ ਦਿੱਤੀ ਹੈ ਜੀ?
ਬਿਲਕੁਲ ਰਿਟਰਨ ਚ ਪਈ ਹੈ ਜੀ ਮੇਰੇ ਕੋਲ, ਉਹਨਾਂ ਦੇ ਸਾਰੇ ਲੈਟਰ ਪਏ ਆ, ਹਰ ਇੱਕ ਚੀਜ਼ ਐਕਟੀਵਿਟੀ ਪਈ ਹੈ।
ਉਹਨਾਂ ਵੱਲੋਂ ਕੀ ਜਵਾਬ ਆਇਆ ਸੀ ਤੁਹਾਨੂੰ ਉਸ ਟਾਈਮ?
ਉਹਨਾਂ ਵੱਲੋਂ ਕੁਝ ਜਵਾਬ ਨਹੀਂ ਆਇਆ ਜੀ। ਅਸੀਂ ਇਹ ਮਤਲਬ ਸ਼ੁੱਕਰਵਾਰ ਨੂੰ ਮੈਂ ਕੰਪਲੇਂਟ ਦਿੱਤੀ ਸੀਗੀ ਤੇ ਰਿਸੀਵਿੰਗ ਇਹਨਾਂ ਨੇ ਮੇਰੇ ਤੋਂ ਕੱਲ ਲਈ ਹੈ, ਠੀਕ ਹੈ ਜੀ। ਕੱਲ ਰਿਸੀਵਿੰਗ ਲੈ ਕੇ ਇਹਨਾਂ ਨੇ ਆਪਣਾ ਜੋ ਪ੍ਰੋਟੋਕਾਲ ਹੈ ਉਸ ਨੂੰ ਫੋਲੋ ਕਰ ਰਹੇ ਆ। ਹੁਣ ਅੱਜ ਇੱਥੇ ਰੇਡ ਕਰਨ ਆਏ ਪਏ ਆ।
ਤੁਹਾਨੂੰ ਬੁਲਾਇਆ ਗਿਆ ਸੀ ਇੱਥੇ?
ਹਾਂਜੀ, ਮੈਨੂੰ ਬੁਲਾਇਆ ਗਿਆ ਸੀਗਾ ਜੀ ਉਰੇ ਇਹਨਾਂ ਨੂੰ, ਇਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਆ ਕੇ ਤੁਸੀਂ ਚੈੱਕ ਕਰ ਲਓ। ਪਰ ਮੇਰਾ ਚੈੱਕ ਕਰਨ ਨਾਲ ਥੋੜ੍ਹਾ ਨਾ ਕੁਝ ਹੋਣਾ ਹੈ, ਕੰਮ ਤਾਂ ਸਿਹਤ ਵਿਭਾਗ ਦਾ ਮੇਰਾ, ਅਸੀਂ ਇੱਕ ਲੇਮੈਨ ਆ, ਕੰਮ ਤਾਂ ਸਿਹਤ ਵਿਭਾਗ ਦੀ ਟੀਮ ਨੇ ਕਰਨਾ ਜੋ ਵੀ ਕੁਝ ਕਰਨਾ, ਅਸੀਂ ਤਾਂ ਕੁਝ ਨਹੀਂ ਕਰਨਾ। ਅਸੀਂ ਚਾਹੁੰਦੇ ਹਾਂ ਇਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਐਕਸਕਿਊਜ਼ ਨਹੀਂ ਹੋਣਾ ਚਾਹੀਦਾ ਇਸ ਗੱਲ ਨੂੰ ਲੈ ਕੇ।
ਸਾਨੂੰ ਸਰ ਇੱਕ ਕੰਪਲੇਂਟ ਮਿਲੀ ਸੀਗੀ, ਜਿਹਦੇ ਵਿੱਚ ਇੱਕ ਕਸਟਮਰ ਸੀ, ਉਹਦੇ ਕਹਿਣ ਦੇ ਮੁਤਾਬਕ ਉਹਨੇ ਇਹਨਾਂ ਤੋਂ ਬਿਸਕਿਟ ਪਰਚੇਜ਼ ਕੀਤਾ, ਆਟਾ ਬਿਸਕਿਟ ਜਿਹਨੂੰ ਕਹਿ ਰਹੇ ਆ ਉਹ। ਉਹਦੇ ਵਿੱਚ ਜਾਣੀ ਕਿ ਉਹ ਕਹਿ ਰਿਹਾ ਵੀ ਇੱਕ ਵਾਲ ਆ, ਉਹਦੀ ਸ਼ਿਕਾਇਤ ਸੀ ਵੀ ਇਹ ਜਾਣੀ ਕਿ ਮਤਲਬ ਜਾਂ ਤਾਂ ਇਹਨਾਂ ਤੋਂ ਮੌਕੇ ਤੇ ਹੋਇਆ ਜਾਂ ਉਹ ਚੀਜ਼ ਆ, ਉਹ ਤਾਂ ਚਲੋ ਲੈਬ ਦੱਸੇਗੀ। ਅਸੀਂ ਇਹਨਾਂ ਤੋਂ ਆਟਾ ਬਿਸਕਿਟ ਦਾ ਸੈਂਪਲ ਤੇ ਇੱਕ ਕੇਕ ਦਾ ਸੈਂਪਲ ਲੈ ਲਿਆ ਜੀ, ਉਹ ਅਸੀਂ ਲੈਬ 'ਚ ਭੇਜਾਂਗੇ ਹੁਣ। ਉਸ ਤੋਂ ਬਾਅਦ।
ਸਰ, ਲਗਾਤਾਰ ਹੀ ਇਹ ਪਟਿਆਲੇ ਦੇ ਜੋ ਵਾਕਿਆ ਵਾਪਰਦਾ ਜਾ ਰਿਹਾ ਕਿ ਸਫਾਈ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਬੇਕਰੀਆਂ ਵੱਲੋਂ, ਕੀ ਕਾਰਨ ਲੱਗਦਾ ਹੈ ਕਿ ਫੂਡ ਸੇਫਟੀ ਜਦੋਂ ਪਹੁੰਚਦੀ ਹੈ ਬਾਅਦ ਚ ਰੇਡ ਪਹੁੰਚਦੀ ਹੈ, ਪਹਿਲਾਂ ਕਿਉਂ ਨਹੀਂ ਇਹ ਚੀਜ਼?
ਨਹੀਂ, ਇੱਦਾਂ ਨਹੀਂ ਹੈ ਜੀ, ਅਸੀਂ ਰੂਟੀਨ ਚੈਕਿੰਗ ਕਰਦੇ ਰਹਿੰਦੇ ਹਾਂ। ਬਾਈ ਚਾਂਸ ਕੋਈ ਇੱਦਾਂ ਦਾ ਇੰਸੀਡੈਂਸ ਆਉਂਦਾ ਤਾਂ ਉਸ ਤੋਂ ਬਾਅਦ ਵੀ ਆਉਣਾ ਹੀ ਪੈਂਦਾ। ਉਹ ਇੱਦਾਂ ਲੱਗਦਾ ਵੀ ਸ਼ਾਇਦ ਅਸੀਂ ਅੱਜ ਹੀ ਆਏ ਹਾਂ, ਅਦਰਵਾਈਜ਼ ਵੀ ਅਸੀਂ ਰੂਟੀਨ ਚੈਕਿੰਗ ਕਰਦੇ ਰਹਿੰਦੇ ਹਾਂ, ਲਗਾਤਾਰ ਸੈਂਪਲਿੰਗ ਹੋ ਰਹੀ ਹੈ ਬਹੁਤ।
ਜੀ ਜੀ, ਕਿੰਨੇ ਸੈਂਪਲ ਭਰੀ ਗਏ ਹੁਣ ਇਸ ਦੁਕਾਨ ਤੋਂ?
ਇਸ ਤੋਂ ਦੋ ਸੈਂਪਲ ਲਏ ਗਏ ਜੀ। ਇੱਕ ਤਾਂ ਜਿਵੇਂ ਕੇਕ ਦਾ ਕੰਸਰਨ ਜਿਵੇਂ ਪਟਿਆਲੇ 'ਚ ਲਗਾਤਾਰ ਆਉਣ, ਮਤਲਬ ਦੋ ਤਿੰਨ ਵਾਰ ਨੋਟ ਕੀਤਾ ਗਿਆ, ਇੱਦਾਂ ਹੋਇਆ ਜਿਹੜਾ ਇੰਸੀਡੈਂਸ।
ਕਿਸ ਕਿਸ ਦੇ
ਇੱਕ ਕੇਕ ਦਾ ਸੈਂਪਲ ਤੇ ਇੱਕ ਜਿਹੜਾ ਬਿਸਕਿਟ ਉਹਨਾਂ ਦਾ ਪਾਰਟਿਕੂਲਰਲੀ ਸੀਗਾ ਜਿਹੜਾ ਉਹ ਬਿਸਕਿਟ।
ਸਰ, ਕੰਪਲੇਨਰ ਦੀ ਗੱਲ ਕਰੀਏ, ਰਿਟਰਨ ਤੇ ਦਰਖਾਸਤ ਦਿੱਤੀ ਗਈ ਸੀ ਇਹਨਾਂ ਦੇ?
ਹਾਂਜੀ, ਰਿਟਰਨ 'ਚ ਦਰਖਾਸਤ ਦਿੱਤੀ ਗਈ ਸੀ ਵੀ ਅਸੀਂ ਇਹਨਾਂ ਤੋਂ ਕੋਈ ਪ੍ਰੋਡਕਟ ਖਰੀਦਿਆ ਸੀ ਬਿਸਕਿਟ ਆ ਜਿਹੜਾ, ਤੇ ਉਹਦੇ ਵਿੱਚ ਪ੍ਰੋਬਲਮ ਆਈ ਹੈ।
ਉਹਨਾਂ ਦੇ ਵੀ ਸੈਂਪਲ ਲੈ ਗਏ ਜੀ?
ਇਹਨੇ ਰੇਟ
ਨਹੀਂ, ਉਹਦਾ ਹਾਲੇ ਅਸੀਂ ਸਾਡੇ ਕੋਲੇ ਆਏਗਾ ਉਹ, ਬਟ ਅਸੀਂ ਜੇ ਮੇਨ ਚੀਜ਼ ਤਾਂ ਇਹ ਹੈ ਵੀ ਜਿਹੜਾ ਜਿੱਥੇ ਬਣਾ ਰਹੇ ਆ ਜਾਂ ਜਿਹੜਾ ਇਹਨਾਂ ਕੋਲੇ ਪੈਕਡ ਫੂਡ ਪਿਆ ਗਾ, ਕਿ ਉਹ ਇੱਕ ਮਤਲਬ ਜਨਰਲ ਪ੍ਰੋਬਲਮ ਆ ਰਹੀ ਆ ਜਾਂ ਇੱਕ ਡਿਸਕਰੀਟ ਕੇਸ ਆ, ਇਹ ਚੀਜ਼ ਨੂੰ ਸਟੱਡੀ ਕਰਨਾ ਪੈਣਾ ਜੀ।
ਸਰ, ਇਹਨਾਂ ਦੀ ਸ਼ਾਪ ਹੈ, ਇਹਦੇ ਵਿੱਚ ਫੈਕਟਰੀ ਵੀ ਇਹਨਾਂ ਦੀ ਰੇਡ ਕਰੋਗੇ ਜਾ ਕੇ? ਕਿਉਂਕਿ ਸ਼ਾਪ ਤੇ ਕੱਲਾ ਕੱਲਾ ਜੇ ਬਣ ਰਿਹਾ ਹੈ, ਕਿ ਫੈਕਟਰੀਆਂ ਦਾ ਵੀ ਰੇਡ ਕਰੋਗੇ ਜਾ ਕੇ?
ਇਹਨਾਂ ਦੀ ਕਿਚਨ ਦੇ ਵਿੱਚ ਸਰ ਮੈਂ ਲੈ ਕੇ ਜਾਊ, ਮੈਂ ਸਰਟੀਫਾਈਡ ਨਹੀਂ ਹਾਂ।
ਫੈਕਟਰੀ ਕਿੰਨਾ ਦੀ ਫੈਕਟਰੀ ਕਹਿ ਰਹੇ?
ਇਹਨਾਂ ਦੀ ਫੈਕਟਰੀ ਹੈ ਜੋ ਬਾਹਰ ਹੈ।
ਹਾਂਜੀ ਹਾਂ, ਅਸੀਂ ਉਹ ਬਾਹਰ ਤਾਂ ਨਹੀਂ ਇੱਥੇ,
ਨਹੀਂ, ਬਾਹਰ ਨਹੀਂ ਹੈਗੀ।
ਸਾਹਮਣੇ ਦੇਖ ਕੇ ਸਰ।
ਇਹਨਾਂ ਦੀ ਜਿਹੜੀ ਫੈਕਟਰੀ ਹੈਗੀ ਆ ਜਿੱਥੇ ਵੀ ਇਹ ਬਣਾ ਰਹੇ ਆ, ਉਹਦੀ ਵੀ ਅਸੀਂ ਇਨਸਪੈਕਸ਼ਨ ਕਰਾਂਗੇ ਜੀ।
ਸਰ, ਰਸੋਈ ਵੀ ਚੈੱਕ ਕੀਤੀ ਇਹਨਾਂ ਦੀ?
ਰਸੋਈ ਚੈੱਕ ਕੀਤੀ ਹੈ ਜੀ, ਬਿਲਕੁਲ ਕੀਤੀ ਆ।
ਕੋਈ ਐਦਾਂ ਦਾ ਕੋਈ?
ਦੇਖੋ ਸਰ, ਉਹੀ ਕਹਿ ਰਿਹਾ ਵੀ ਉਹ ਜਿਹੜਾ ਇੱਕ ਕੇਸ ਆ, ਸਿੰਗਲ ਕੇਸ ਆ, ਬਾਕੀ ਰਿਪੋਰਟ ਵਿਦਇਨ 15 days, within 15 days
ਕਦੋਂ ਤੱਕ ਆਏਗੀ ਸਰ ਰਿਪੋਰਟ ਇਹਦੀ?
ਅਗਰ ਦੋਸ਼ੀ ਪਾਏ ਜਾਏ, ਕਾਰਵਾਈ ਹੋਏਗੀ ਸਰ?
expected. ਬਿਲਕੁਲ ਹੋਊਗੀ ਜੀ, ਬਿਲਕੁਲ ਹੋਊਗੀ, ਸਾਰਿਆਂ ਵਿਰੁੱਧ ਹੀ ਹੁੰਦੀ ਹੈ ਜੀ, ਕੋਈ ਇਹਨਾਂ ਦਾ ਬਿਲਕੁਲ ਹੋਊਗੀ ਜੀ, ਬਿਲਕੁਲ ਫੂਡ ਸੇਫਟੀ ਐਕਟ ਦੇ ਅਧੀਨ ਕਾਰਵਾਈ ਕੀਤੀ ਜਾਊਗੀ ਜੋ
ਫੂਡ ਐਕਟ ਤੱਕ ਆਈ ਹੋਏਗੀ?
ਠੀਕ ਹੈ ਸਰ।
ਵੀ ਇਹਨਾਂ ਤੇ ਐਕਸ਼ਨ ਲੈਣਾ।
ਸਰ, ਇਹਨਾਂ ਦੀ ਕਿਚਨ ਦੀ ਵੀ ਤੁਸੀਂ ਕਰੋ ਨਾ ਇਨਸਪੈਕਸ਼ਨ।
ਹਾਂਜੀ, ਕਿਚਨ ਦੀ ਇਨਸਪੈਕਸ਼ਨ ਕੀਤੀ ਹੈ ਅਸੀਂ, ਉਹ।